ਹਰਨਾ ਜੱਤੀ ਦੇ थाना ਮੁੱਲਾਪੁਰ ਦਾਖਾ ਵਿਖੇ ਸਾਨੂੰ ਕੁਝ ਦਿਨਾਂ ਤੋਂ ਇਨਫੋਰਮੇਸ਼ਨ ਸਿਗੀ ਕਿ ਇੱਕ ਚੋਰਾਂ ਦਾ ਗਰੋਪ ਜਿਹਦੇ ਵਿੱਚ ਚਾਰ ਜਣੇ ਸ਼ਾਮਿਲ ਨੇ ਇਹ ਗਰੋਪ ਅਲੱਗ-ਅਲੱਗ ਪਿੰਡਾਂ ਦੇ ਵਿੱਚ ਖੇਤਾਂ 'ਚ ਜਾ ਕੇ ਆਲੂ ਚੋਰੀ ਕਰ ਰਿਹਾ ਹੋ। ਜਿਸ ਵਿੱਚ ਰੀਸੈਂਟ ਸਾਨੂੰ ਮਾਜਰੀ ਪਿੰਡ ਤੋਂ ਗੁਰਮੀਤ ਸਿੰਘ ਵੱਲੋਂ ਇੱਕ ਦਰਖਾਸਤ ਵੀ ਮਸੂਲ ਹੋਈ ਸੀ ਕਿ ਉਹਨਾਂ ਦੇ ਖੇਤ ਵਿੱਚੋਂ ਕਰੀਬ 60 ਪਿੰਡ ਗੱਟੂ ਆਲੂਆਂ ਦੀ ਚੋਰੀ ਹੋਈ ਹੈ। ਜਿਸ ਤੋਂ ਬਾਅਦ ਸਾਡੀ ਪੁਲਿਸ ਨੇ ਮਸਤੀਅਦੀ ਦੇ ਨਾਲ ਅਲੱਗ-ਅਲੱਗ ਸਾਧਨਾਂ ਦਾ ਵਰਤੋਂ ਕਰਦੇ ਹੋਏ ਜਿਸ ਵਿੱਚ ਸਾਡੇ ਵੱਲੋਂ ਹਿਊਮਨ ਇੰਟੈਲੀਜੈਂਸ ਵੀ ਲਗਾਈ ਗਈ ਸੀ ਕੁਝ ਟੈਕਨੀਕਲ ਸਾਧਨ ਵੀ ਲਗਾਈ ਗਈ ਸੀ ਜਦੋਂ ਅਸੀਂ ਇਹਨਾਂ ਦੀ ਤਹਿ ਤੱਕ ਗਏ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਹ ਚਾਰ ਦੋਸ਼ੀ ਨੇ ਜਿਨ੍ਹਾਂ ਦਾ ਨਾਮ ਹਰਪਿੰਦਰ ਸਿੰਘ ਅਮਨਜੀਤ ਸਿੰਘ ਜਿਹੜਾ ਤੀਸਰਾ ਦੋਸ਼ੀ ਜਿਹੜਾ ਇਹਨਾਂ ਦਾ ਮੇਨ ਸਾਰੇ ਗਰੋਧ ਦਾ ਕਰਤਾ ਧਰਤਾ ਵਾ ਜਿਸ ਦਾ ਨਾਮ ਦਿਲਬਾਖ ਸਿੰਘ ਔਰ ਖਦਾਰਾ ਵਾ ਤੇ ਚੌਥਾ ਮਨੋਜ ਜੋ ਕਿ ਸਾਰੇ ਮੁੱਲਾਪੁਰ ਦਾਖਾ ਦੇ ਰਹਿਣ ਵਾਲੇ ਵੀ ਇਹ ਕਾਫੀ ਲੰਬੇ ਟਾਈਮ ਤੋਂ ਜਿੱਥੇ-ਜਿੱਥੇ ਆਲੂਆਂ ਦੀ ਚੁਗਾਈ ਹੋਣ ਤੋਂ ਬਾਅਦ ਇਕੱਠਾ ਕਰਕੇ ਰੱਖਦੇ ਨੇ ਤਾਂ ਉਤੋਂ ਚੋਰੀ ਕਰਦੇ ਨੇ ਸਾਡੇ ਐਸ.ਆਈ. ਸੁਖਵਿੰਦਰ ਸਿੰਘ ਨੇ ਕੈਲਪੁਰ ਬੜੈਚ ਰੋਡ ਤੇ ਨਾਕਾਬੰਦੀ ਕੀਤੀ ਹੋਈ ਸੀ ਜਦੋਂ ਸਾਨੂੰ ਇਹ ਇਨਫੋਰਮੇਸ਼ਨ ਜੀ ਕਿ ਇਹ ਛੋਟੇ ਹਾਥੀ ਦੀ ਵਰਤੋਂ ਕਰਕੇ ਨੰਬਰੀ ਪੀ.ਵੀ.29 ਆ 5072 ਇਹ ਆਲੂ ਲੈ ਕੇ ਚੋਰੀ ਕਰਕੇ ਲੈ ਕੇ ਆ ਰਹੇ ਨੇ ਤਾਂ ਇਹਨਾਂ ਨੂੰ ਅਸੀਂ ਰਸਤੇ 'ਚ ਰੋਕ ਕੇ ਇਹਨਾਂ ਜਿਹੜੇ ਦੋ ਦੋਸ਼ੀ ਨੇ ਹਰਪਿੰਦਰ ਸਿੰਘ ਫੈਰੀ ਹੈਪੀ ਤੇ ਕਮਨਜੀਤ ਸਿੰਘ ਨੂੰ 40 ਗੱਟੂਆਂ ਦੇ ਨਾਲ ਅਰੈਸਟ ਕੀਤਾ ਉਹ ਇਹਨਾਂ ਕੋਲੋਂ ਅਸੀਂ ਛੋਟਾ ਹਾਥੀ ਵੀ ਬਰਾਮਦ ਕੀਤਾ ਜਦੋਂ ਇਹਨਾਂ ਨੂੰ ਅਸੀਂ ਅਗਲੇਰੀ ਪੁਸ਼ਟੀ ਕੀਤੀ ਤਾਂ ਇਹਨਾਂ ਨੇ ਹੋਰ ਵੀ ਕਈ ਚੋਰੀਆਂ ਮੰਨੀਆਂ ਜੋ ਇਹਨਾਂ ਨੇ ਖੇਤਾਂ 'ਚ ਆਲੂ ਚੋਰੀ ਕੀਤੇ ਸਨ ਇਸ ਤੋਂ ਇਲਾਵਾ ਘਰਾਂ ਦੇ ਵਿੱਚੋਂ ਗੇਟ ਹੋਰ ਸੋਨੇ ਦੀਆਂ ਚੀਜ਼ਾਂ ਵੀ ਲੋਹੇ ਦੀਆਂ ਚੀਜ਼ਾਂ ਵੀ ਚੋਰੀ ਕਰਦੇ ਸਨ ਸੋ ਇਹਦੇ ਵਿੱਚ ਅਸੀਂ ਚਾਰੀ ਗਰੋਹ ਦੇ ਮੈਂਬਰਾਂ 'ਚੋਂ ਦੋ ਮੈਂਬਰ ਅਰੈਸਟ ਕਰ ਚੁੱਕੇ ਹਾਂ ਜੋ ਇਹਨਾਂ ਦਾ ਮੇਨ ਸਰਗਣਾਵਾ ਦਾਰਾ ਸਿੰਘ ਉਸ ਨੂੰ ਅਰੈਸਟ ਕਰ ਲਈ ਸਾਡੇ ਵੱਲੋਂ ਰੀਡਸ ਕੀਤੀਆਂ ਜਾ ਰਹੀਆਂ ਨੇ ਬਾਕੀ ਅਸੀਂ ਇਹਨਾਂ ਦੇ ਖਿਲਾਫ ਪੈਟੀ ਆਰਗੇਨਾਈਜ਼ ਕ੍ਰਾਈਮ ਕਰਨ ਦਾ ਇਹ ਧਰਾਵਾ ਤਹਿਤ ਗਰਮ ਦਰਜ ਕੀਤਾ ਤਾਂ ਕਿ ਇਹਨਾਂ ਬੰਦਿਆਂ ਨੂੰ ਸਖਤ ਸਜ਼ਾ ਮਿਲੇ ਚੋਰੀ ਦਾ ਕਾਰਨ ਕੀ ਸਾਹਮਣੇ ਆ ਕਿਉਂ ਕਰਦੇ ਸੀ ਜੋ ਜੀ ਹਜੇ ਤੱਕ ਇਹ ਸਾਹਮਣੇ ਆਇਆ ਕਿ ਇਹ ਬੰਦੇ ਨਸ਼ੇ ਦੇ ਆਦੀ ਸਨ ਸੋ ਕੋਈ ਕੰਮ ਧੰਦਾ ਤਾਂ ਨਹੀਂ ਕਰਦੇ ਸੋ ਨਸ਼ੇ ਦੀ ਪੂਰਤੀ ਵਾਸਤੇ ਇਹ ਬੰਦੇ ਚੋਰੀ ਕਰਦੇ ਸਨ ਜਿਸ ਵਿੱਚੋਂ ਜੋ ਇਹਨਾਂ ਦਾ ਚੌਥਾ ਇਸ ਸਰਗਣਾ ਦਾ ਮੈਂਬਰ ਆ ਮਨੋਜ ਕੁਮਾਰ ਉਸ ਦੇ ਖਿਲਾਫ ਐਨਡੀਪੀਐਸ ਦੇ ਕਈ ਮੁਕਾਦਮੇ ਦਰਜ ਨੇ ਸੋ ਜਿੰਨਾ ਜਿੰਨਾ ਇਹਨਾਂ ਨੂੰ ਸ਼ੇਅਰ ਹੁੰਦਾ ਸੀਗਾ ਇਹ ਉਸ ਸ਼ੇਅਰ ਦੇ ਨਾਲ ਮਨੋਜ ਕੁਮਾਰ ਤੋਂ ਨਸ਼ੇ ਦੀ ਨਸ਼ਾ ਵਿਕਰੀ ਦੇ ਸਬ ਸੋ ਇਸ ਵਿੱਚ ਡੂੰਘਾਈ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਜਾਊਗੀ ਤਾਂ ਕਿ ਜੋ ਮਨੋਜ ਕੁਮਾਰ ਆ ਜਿਸ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦੇ ਕਾਫੀ ਮੁਕਾਦਮੇ ਦਰਜ ਨੇ ਅਸੀਂ ਉਸ ਤੋਂ ਵੀ ਗੌਰ ਨਾਲ ਵਾਚਾਂਗੇ ਕਿ ਉਹ ਕਿੱਥੋਂ ਨਸ਼ਾ ਲੈ ਕੇ ਆਉਂਦਾ ਵਾ ਤਾਂ ਉਹਨਾਂ ਬੰਦਿਆਂ ਨੂੰ ਵੀ ਲੋਗਿਟ ਕੀਤਾ ਜਾਊਗਾ ਬਾਕੀ ਜਦੋਂ ਮੈਂ ਇਹਨਾਂ ਦੋਸ਼ੀਦਾਰਾਂ ਸੰਗ ਪੜਾਇਓਗਾ ਇਹ ਜਿੱਥੇ ਜਾ ਕੇ ਆਲੂ ਵੇਚਦੇ ਸਨ ਕਿਹੜੀ ਸਟੇਟ ਜਾ ਕੇ ਵੇਚਦੇ ਸਨ ਜਾਂ ਕਿੱਥੇ ਲੋਕਲੀ ਵੇਚਦੇ ਸਨ ਜੋ ਵੀ ਇਹ ਚੋਰੀ ਦਾ ਮਾਲ ਖਰੀਦੇ ਸਨ ਉਹਨਾਂ ਨੂੰ ਵੀ ਇਸ ਮਕਦਮੇ ਵਿੱਚ ਨਾਮਿਨੇਟ ਕਰਕੇ ਦੋਸ਼ੀ ਬਣਾਇਆ ਜਾਊਗਾ ਤਾਂ ਕਿ ਏਰੀਆ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੇ ਅੰਕੂਸ਼ ਲਗਾਇਆ ਜਾ ਸਕੇ ਸਰ ਅਲੰੁਸ਼ ਸ਼ਿਕਾਇਤਾਂ ਪਹਿਲਾਂ ਵੀ ਆਉਂਦੀਆਂ ਸੀ ਮੁੱਲਾਪੁਰ ਚੋਂ ਵੀ ਆਲੂ ਦੀ ਸਾਨੂੰ ਪਹਿਲਾਂ ਵੀ ਸ਼ਿਕਾਇਤਾਂ ਆਈਆਂ ਸਨ ਜੀ ਇਸ ਦੇ ਬਾਬਤ ਤੇ ਕਾਫੀ ਲੋਕ ਜਿਹੜੇ ਹੁਣ ਇਹਨਾਂ ਨੇ ਤਾਂ ਹੋਰ ਵੀ ਕਈ ਚੋਰੀਆਂ ਮੰਗੀਆਂ ਨੇ ਕਈ ਲੋਕ ਸਾਡੇ ਕੋਲ ਕਈ ਉਹਨੇ ਰਿਪੋਰਟ ਬਾਕੀ ਇਹਨਾਂ ਦਾ ਅੱਜ ਅਸੀਂ ਅਦਾਲਤ ਵਿੱਚ ਪੇਸ਼ ਕਰਕੇ ਲੰਮਾ ਰਿਮਾਂਡ ਲਵਾਂ ਤੇ ਰਿਮਾਂਡ ਕਰਾਉਣ ਸਾਨੂੰ ਹੋਰ ਵੀ ਰਿਕਵਰੀ ਹੋ ਸਕਦੀ ਹੈ